Congress ਤੇ ਆਮ ਆਦਮੀ ਪਾਰਟੀ ਦੇ ਵਿੱਚ ਕਿਤੇ ਨਾ ਕਿਤੇ ਆਪਾਂ ਦੇਖਿਆ, ਖਾਸ ਕਰਕੇ ਚੰਡੀਗੜ੍ਹ ਦੇ ਵਿੱਚ ਜਿਹੜੇ ਮੇਅਰ ਇਲੈਕਸ਼ਨ ਹੋਏ ਨੇ ਜਾਂ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਜਿਹੜੇ ਮੇਅਰ ਇਲੈਕਸ਼ਨ ਹੋਏ ਨੇ, ਅੰਮ੍ਰਿਤਸਰ ਦਾ ਇਲੈਕਸ਼ਨ ਆਪਣੇ ਆਪ ਦੇ ਵਿੱਚ ਹੀ ਦੇਖਿਆ ਕਿ ਕਿਵੇਂ Congress ਦੇ ਕੋਲ ਇੰਨੀ ਵੱਡੀ ਗਿਣਤੀ ਹੋਣ ਦੇ ਬਾਵਜੂਦ ਵੀ ਜਿਹੜਾ ਹੈ ਚੀਜ਼ਾਂ ਮੈਨੇਜ ਹੋ ਗਈਆਂ, ਪਰ ਆਮ ਆਦਮੀ ਪਾਰਟੀ ਉੱਥੇ ਜਿਹੜਾ ਹੈ ਆਪਣਾ ਮੇਅਰ ਦਾ ਕੈਂਡੀਡੇਟ ਐਸਟੈਬਲਿਸ਼ ਕਰ ਜਾਂਦੀ ਹੈਗੀ ਹੈ। ਸਰਦਾਰ ਅਵਤਾਰ ਸਿੰਘ ਜੀ, ਕਿਤੇ ਨਾ ਕਿਤੇ ਗੱਠਜੋੜ ਟੁੱਟਦਾ ਹੋਇਆ ਨਜ਼ਰ ਆ ਰਿਹਾ ਹੈ, ਕਿਵੇਂ ਦੇਖਦੇ ਹੋ?
ਹਾਂਜੀ। ਸੋ ਅਰਵਿੰਦ Kejriwal ਆਪਣੇ ਆਪ ਨੂੰ ਜ਼ਿਆਦਾ ਕਲੈਵਰ ਲੀਡਰ ਬਣਦਾ ਸੀ। ਸੋ ਤੁਸੀਂ ਦੇਖੋ ਵੀ ਜਦੋਂ ਜਿੱਥੇ ਵੀ Congress ਖੜਦੀ ਸੀ, ਉਹਦੇ ਮੁਕਾਬਲੇ ਤੇ ਉਹ ਆਪ ਦੇ ਉਮੀਦਵਾਰ ਖੜੇ ਕਰਕੇ ਉਹ ਭਾਰਤੀ ਜਨਤਾ ਪਾਰਟੀ ਨੂੰ ਜਿਤਾਉਣ ਦੀ ਕਾਰਵਾਈ ਕਰਦਾ ਸੀ।
ਹੂੰ
Congress ਦੀ ਦਿੱਲੀ ਵਾਲੀ ਲੀਡਰਸ਼ਿਪ ਵਿੱਚ ਇਹ ਫੈਸਲਾ ਹੋ ਗਿਆ ਹੋਇਆ ਵੀ ਜੇ ਤੁਸੀਂ ਭਾਰਤੀ ਜਨਤਾ ਪਾਰਟੀ ਨੂੰ ਹਰਾਉਣਾ ਤਾਂ ਸਭ ਤੋਂ ਪਹਿਲਾਂ ਆਮ ਆਦਮੀ ਪਾਰਟੀ ਨੂੰ ਹਰਾਉਣਾ ਪਵੇਗਾ, ਕਿਉਂਕਿ ਭਾਰਤੀ ਜਨਤਾ ਪਾਰਟੀ ਨੂੰ ਹਰਾਉਣ ਦੇ ਰਾਹ ਵਿੱਚ ਆਮ ਆਦਮੀ ਪਾਰਟੀ ਹਮੇਸ਼ਾ ਅੜਿੱਕਾ ਬਣਦੀ ਆ। ਬੜੀ ਦਰਦਨਾਕ ਹਾਲਤ ਆ। ਸੋ ਜਿਹੜੇ ਲੋਕ ਕਹਿੰਦੇ ਸੀ ਵੀ ਅਸੀਂ ਪੰਜਾਬ ਦਾ ਕਰਜ਼ਾ ਵਾਪਸ ਕਰਾਂਗੇ, ਪੰਜਾਬ ਨੂੰ ਕਰਜ਼ਾ ਮੁਕਤ ਕਰਾਂਗੇ, ਉਹ ਪੰਜਾਬ ਤੇ ਕਰਜ਼ਾ ਚੜਾਉਣ ਲੱਗੇ ਹੋਏ ਆ। ਸੋ ਸਾਨੂੰ ਨਹੀਂ ਲੱਗਦਾ ਵੀ ਆਮ ਆਦਮੀ ਪਾਰਟੀ ਦੀਆਂ ਇਹਨਾਂ ਕਾਰਵਾਈਆਂ ਕਰਕੇ ਉਹ ਦੁਬਾਰਾ ਲੋਕ ਆ ਜਿਹੜੇ ਉਸ ਨੂੰ ਮੂੰਹ ਲਾਉਣਗੇ। ਸੋ 26 ਜਨਵਰੀ ਵਾਲੇ ਦਿਨ ਪੂਰੇ ਸਫੇ ਦਾ ਰੰਗਦਾਰ ਇਸ਼ਤਿਹਾਰ ਆ ਜਿਹੜਾ ਮਹਾਰਾਸ਼ਟਰ ਦੇ ਸਾਰੇ ਅਖਬਾਰਾਂ 'ਚ ਛਪਿਆ। ਇਹ pargat singh ਨੇ ਆਪਣੇ ਜਿਹੜਾ ਹੈਗਾ ਸੋਸ਼ਲ ਮੀਡੀਆ ਅਕਾਊਂਟ ਤੇ ਪਾਇਆ।
ਹੂੰ
ਸੋ ਦਿੱਲੀ ਵਿੱਚ ਜਿੰਨੇ ਵੀ ਅਖਬਾਰ ਛਪਦੇ ਨੇ, ਵੱਡੇ ਅਖਬਾਰ, Hindustan Times, Times of India, Dainik Bhaskar, Dainik Jagran, ਦਾ ਟ੍ਰਿਬਿਊਨ, ਮਤਲਬ ਕਿ ਜਿੰਨੇ ਵੀ ਉੱਥੇ ਜਾਂਦੇ ਨੇ, ਉਹਨਾਂ ਵਿੱਚ ਪਿਛਲੇ 2-3 ਮਹੀਨਿਆਂ ਤੋਂ ਲਗਾਤਾਰ ਕਲਰਡ ਪੂਰੇ ਸਫੇ ਦਾ ਇਸ਼ਤਿਹਾਰ ਪੰਜਾਬ ਸਰਕਾਰ ਦਾ ਚੱਲ ਰਿਹਾ।
ਹੂੰ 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 ਹੂੰ
ਸੋ 800 ਕਰੋੜ ਰੁਪਈਆ ਉਹਨਾਂ ਨੇ ਬਜਟ ਰੱਖਿਆ ਸਿਰਫ ਐਡਵਰਟਾਈਜ਼ਮੈਂਟ ਦਾ।
ਹੂੰ ਕੈਲੀਫੋਰਨੀਆ ਦੇ ਫ੍ਰਿਜ਼ਨੋ ਸ਼ਹਿਰ ਦੇ ਵਿੱਚ ਇੱਕ ਸਕੂਲ ਦਾ ਨਾਮ ਬਦਲ ਕੇ ਭਾਈ ਜਸਵੰਤ ਸਿੰਘ ਖਾਲੜਾ ਹੋਣਾ ਦੇ ਨਾਂ ਦੇ ਉੱਤੇ ਜਿਹੜਾ ਹੈ ਉਹ ਰੱਖਿਆ ਗਿਆ ਹੈ। ਸਰਦਾਰ ਅਵਤਾਰ ਸਿੰਘ ਜੀ, ਜਿਹਦੇ ਕੋਲ ਤੇ ਕੋਈ ਸ਼ਖਸੀਅਤ ਜਾਂ ਕੋਈ ਹੀਰਾ ਹੁੰਦਾ ਹੈ ਉਹ ਤੇ ਵੈਲਿਊ ਇੰਨੀ ਨਹੀਂ ਪਾਉਂਦਾ, ਤੇ ਜਿਹੜੇ ਬਾਹਰਲੇ ਲੋਕ ਨੇ ਉਹ ਕਿਸ ਤਰੀਕੇ ਦੇ ਨਾਲ ਵੈਲਿਊ ਪਾ ਰਹੇ ਨੇ। ਹੁਣ ਸਕੂਲ ਦੇ ਨਾਮ ਤੇ ਨਾਮ ਰੱਖਣ ਦਾ ਤਾਂ ਇਹੀ ਹੈ ਨਾ ਕਿ ਕੀ ਕੁਝ ਉਹਨਾਂ ਨੇ ਕੀਤਾ, ਉਹਨਾਂ ਦੀ ਜੇ ਆਪਾਂ ਕਹੀਏ ਕਿ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਹਿਊਮਨ ਰਾਈਟਸ ਲਈ ਕੀਤਾ, ਉਹ ਜਿਹੜਾ ਹੈ ਬਾਹਰਲੇ ਬੱਚਿਆਂ ਨੂੰ ਉੱਥੇ ਪਤਾ ਲੱਗੇਗਾ।
ਹਾਂਜੀ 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 ਹਾਂਜੀ
ਤੇ ਇੱਧਰਲੇ ਬੰਨੇ ਕਿ ਉਹ ਇਹਦੀ ਫਿਲਮ ਹੀ ਜਿਹੜੀ ਹੈ ਉਹ ਰੋਕ ਰਹੇ ਹੈਗੇ ਕਿ ਉਹ ਨਾ ਲਾਈ ਜਾਵੇ, ਕਿਵੇਂ ਦੇਖਦੇ ਹੋ?
ਹਾਂਜੀ ਹਾਂਜੀ ਇਹੋ ਹੀ ਜਿਹੜੀਆਂ ਹੈਲਦੀ ਡੈਮੋਕ੍ਰੇਸੀਜ਼ ਆ, ਉਹਨਾਂ ਦਾ ਇਹੀ ਫਰਕ ਹੈਗਾ। ਸੋ ਹੈਲਦੀ ਡੈਮੋਕ੍ਰੇਸੀਜ਼ ਆ ਬਿਯੋਂਡ ਪਾਰਟੀ ਲਾਈਨਸ ਜਾਂ ਬਿਯੋਂਡ ਤੁਹਾਡੀ ਸਿਟੀਜ਼ਨਸ਼ਿਪ ਆ ਜਿਹੜੀ, ਉਹ ਚੰਗੇ ਬੰਦਿਆਂ ਦਾ ਸਤਿਕਾਰ ਕਰਦੀ ਹੈਗੀ। ਸੋ ਖਾਲੜਾ ਸਾਹਿਬ ਦੀ ਜਿਹੜੀ ਭੂਮਿਕਾ ਹੈਗੀ ਆ ਹਿਊਮਨ ਰਾਈਟਸ ਦੀਆਂ ਜਿਹੜੀਆਂ ਘਟਨਾਵਾਂ ਨੂੰ ਉਜਾਗਰ ਕਰਨ ਦੀ ਆ, ਜਿਸ ਦਲੇਰੀ ਨਾਲ ਉਹਨਾਂ ਨੇ ਹਿਊਮਨ ਰਾਈਟਸ ਵਾਇਲੇਸ਼ਨ ਨੂੰ ਅੱਗੇ ਲੈ ਕੇ ਆਂਦਾ ਔਰ ਜਿਹਦੇ ਕਰਕੇ ਉਹਨਾਂ ਨੂੰ ਆਪਣੀ ਜਾਨ ਵੀ ਦੇਣੀ ਪਈ ਆ, ਸੋ ਉਹਨੂੰ ਰੈਕਗਨਾਈਜ਼ ਕਰਦੇ ਆ ਕੈਲੀਫੋਰਨੀਆ ਸਟੇਟ ਦੇ ਫ੍ਰਿਜ਼ਨੋ ਸ਼ਹਿਰ ਵਿੱਚ ਇੱਕ ਜਿਹੜਾ ਸਕੂਲ ਦਾ ਨਾਮ ਹੈਗਾ ਉਹ ਖਾਲੜਾ ਸਾਹਿਬ ਦੇ ਨਾਂ ਤੇ ਰੱਖਿਆ ਗਿਆ, ਸ਼ਹੀਦ ਜਸਵੰਤ ਸਿੰਘ ਜੀ ਖਾਲੜਾ ਤੇ। ਔਰ ਉਹਦੇ ਵਿੱਚ ਜਿੱਥੇ ਬਹੁਤ ਸਾਰੀਆਂ ਸਿੱਖ ਹੋਰ ਜਥੇਬੰਦੀਆਂ ਦਾ ਜਿਹੜਾ ਕਾਰਜ ਆ ਉਹ ਕਾਫੀ ਧਿਆਨ ਗੋਚਰੇ ਰਿਹਾ, ਉੱਥੇ ਜੈਕਾਰਾ ਮੂਵਮੈਂਟ ਦੇ ਭਾਈ ਨੈਨਦੀਪ ਸਿੰਘ ਆ, ਉਹਨਾਂ ਨੇ ਬਹੁਤ ਬੜੀ ਪ੍ਰਤੀਬੱਧਤਾ ਨਾਲ ਇਹ ਸਾਰਾ ਕਾਰਜ ਕਰਿਆ ਔਰ ਉਹਨਾਂ ਦੇ ਜਿਹੜੇ ਹੈਗੇ ਆ ਸਰਲੱਤ ਯਤਨਾਂ ਕਾਰਨ ਹੀ ਜਿਹੜਾ ਖਾਲੜਾ ਸਾਹਿਬ ਦੇ ਨਾਂ ਤੇ ਇੱਕ ਸਕੂਲ ਆ। ਸੋ ਅੱਜ ਇੱਕ ਸਕੂਲ ਬਣਿਆ, ਫਿਰ ਦੋ ਬਣਨਗੇ। ਸੋ ਇਸ ਤਰ੍ਹਾਂ ਨਾਲ ਜਿਨ੍ਹਾਂ ਵੀ ਸਿੱਖਾਂ ਨੇ ਜਾਂ ਜਿਨ੍ਹਾਂ ਵੀ ਈਵਨ ਹੋ ਸਕਦਾ ਹੋਰ ਵੀ ਕਿਸੇ ਧਰਮ ਨਾਲ ਜਿਹੜੇ ਸੰਬੰਧਿਤ ਨੇ, ਜਿਨ੍ਹਾਂ ਨੇ ਹਿਊਮਨ ਰਾਈਟਸ ਲਈ ਕੰਮ ਕਰਿਆ, ਉਹਨਾਂ ਦੇ ਨਾਂ ਦੀਆਂ ਇਹ ਯਾਦਗਾਰਾਂ ਨੇ ਜਿਹੜੀਆਂ ਇਹ ਲਗਾਤਾਰ ਇਤਿਹਾਸ ਵਿੱਚ ਮੀਲ ਪੱਥਰ ਦੇ ਤੌਰ ਤੇ ਚਮਕਦੀਆਂ ਰਹਿਣਗੀਆਂ। ਉਹਨਾਂ ਵਿੱਚੋਂ ਸ਼ਹੀਦ ਜਸਵੰਤ ਸਿੰਘ ਖਾਲੜਾ ਦਾ ਜਿਹੜੀ ਕੰਟਰੀਬਿਊਸ਼ਨ ਆ, ਉਹ ਵੀ ਵੱਡੀ ਪੱਧਰ ਤੇ ਦੇਖੀ ਜਾਵੇਗੀ। ਦੂਜੇ ਪਾਸੇ ਭਾਰਤ ਸਰਕਾਰ ਵੱਲੋਂ ਉਹਨਾਂ ਦੀ ਫਿਲਮ ਹੈ ਜਿਹੜੀ ਬੈਨ ਕਰ ਦਿੱਤੀ ਗਈ ਹੈ, ਉਹਨਾਂ ਦੇ ਜੀਵਨ ਤੇ ਬਣੀ। ਸੋ ਭਾਰਤ ਸਰਕਾਰ ਨਹੀਂ ਚਾਹੁੰਦੀ ਵੀ ਜੋ ਜੋ ਕੁਛ ਸਿੱਖਾਂ ਦੇ ਨਾਲ ਵਾਪਰਿਆ ਹੈਗਾ ਉਹਦੀ ਕੋਈ ਵੀ ਇਸ ਤਰ੍ਹਾਂ ਦੀ, ਚਾਹੇ ਉਹ ਕਿਤਾਬੀ ਰੂਪ 'ਚ ਹੋਵੇ ਜਾਂ ਫਿਲਮਾਂ ਦੇ ਰੂਪ 'ਚ ਜਾਂ ਕਿਸੇ ਵੀ ਮੀਡੀਆ ਰਾਹੀਂ ਆਵੇ, ਉਹ ਬਾਹਰ ਨਹੀਂ ਆਉਣ ਦੇਣਾ ਚਾਹੁੰਦੇ।
ਹੂੰ
ਉਹ ਇੱਕ ਤਰ੍ਹਾਂ ਨਾਲ ਆਪਾਂ ਕਹਿ ਸਕਦੇ ਹਾਂ ਵੀ ਹਾਲੇ ਵੀ ਅਣਐਲਾਨੀ ਐਮਰਜੈਂਸੀ ਵਰਗੀ ਸਥਿਤੀ ਆ ਉਹ ਬਣੀ ਹੋਈ ਹੈ।
ਜੀ ਬਿਲਕੁਲ ਜੀ। ਤੇ ਦੂਜੇ ਬੰਨੇ ਹਰਿਆਣਾ ਗੁਰਦੁਆਰਾ ਕਮੇਟੀ ਦੀਆਂ ਚੋਣਾਂ ਆਪਾਂ ਨੂੰ ਪਤਾ ਹੈ ਕਿ 19 ਜਨਵਰੀ ਦੀਆਂ ਹੋਈਆਂ ਹੋਈਆਂ ਨੇ। ਨਤੀਜੇ ਵੀ ਜਿਹੜੇ ਆਪਾਂ ਕਹੀਏ ਕਿ ਉਸ ਤੋਂ 2 ਦਿਨ ਬਾਅਦ ਹੀ ਜਿਹੜੇ ਤਕਰੀਬਨ ਆ ਜਾਂਦੇ ਨੇ, ਪਰ ਅਜੇ ਤੱਕ ਵੀ ਆਪਾਂ ਕਹੀਏ ਕਿ ਕਿਤੇ ਨਾ ਕਿਤੇ ਕੋਈ ਕਮੇਟੀ ਜਾਂ ਉਸ ਤਰੀਕੇ ਬਣਾਉਣ ਵਾਲੇ ਬੰਨੇ ਜਾਂ ਕਿਸੇ ਨੂੰ ਵੀ ਮੈਜੋਰਟੀ ਨਾ ਮਿਲਣਾ, ਬਹੁਤ ਕੁਝ ਅੰਦਰ ਖਾਤੇ ਜਿਹੜਾ ਹੈ ਚੱਲ ਰਿਹਾ ਹੈ। ਹਰੇਕ ਹੀ ਇਹ ਦਾਅਵਾ ਕਰ ਰਿਹਾ ਹੈ ਕਿ ਸਾਡੇ ਨਾਲ ਆਜ਼ਾਦ ਉਮੀਦਵਾਰ ਹੈਗੇ ਨੇ। ਦੂਜੇ ਬੰਨੇ ਆਜ਼ਾਦ ਉਮੀਦਵਾਰਾਂ ਨੇ ਆਪਣਾ ਇੱਕ ਗਰੁੱਪ ਜਿਹੜਾ ਹੈ ਉਹ ਵੀ ਐਲਾਨ ਦਿੱਤਾ ਹੈ। ਕੀ ਕੁਝ ਚੱਲ ਰਿਹਾ ਹਰਿਆਣਾ ਕਮੇਟੀ ਦੀਆਂ ਚੋਣਾਂ ਦੇ ਵਿੱਚ?
ਹਾਂਜੀ, ਸੋ ਨਤੀਜੇ ਤਾਂ ਕਾਫੀ ਸਪਸ਼ਟ ਨੇ। ਸਿੱਖ ਸੰਗਤਾਂ ਨੇ ਵੱਡੀ ਗਿਣਤੀ ਵਿੱਚ ਆ ਜਿਹੜੇ ਆਜ਼ਾਦ ਉਮੀਦਵਾਰਾਂ ਨੂੰ ਹਮਾਇਤ ਦਿੱਤੀ ਹੈਗੀ ਆ। ਸੋ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਜਿਹੜੇ ਚੰਗੇ ਗੁਰਸਿੱਖ ਉਹਨਾਂ ਨੂੰ ਲੱਗਿਆ ਸਾਡੇ ਇਲਾਕੇ 'ਚ ਹੈਗੇ ਆ, ਉਹਨਾਂ ਨੂੰ ਅਗਵਾਈ ਦਿੱਤੀ ਹੈ। 19 ਦੇ ਕਰੀਬ ਆਜ਼ਾਦ ਆ ਜਿਹੜੇ ਉਹ ਜਿੱਤੇ ਨੇ। ਸੋ ਉਹਨਾਂ ਨੇ ਅਕਾਲ ਪੰਥਕ ਮੋਰਚਾ ਨਾਂ ਦਾ ਇੱਕ ਸੰਗਠਨ ਆ ਜਿਹੜਾ ਬਣਾ ਲਿਆ। ਹੁਣ ਪ੍ਰਧਾਨ ਦੀ ਚੋਣ ਜਾਂ ਹੋਰ ਅਹੁਦੇਦਾਰਾਂ ਦੀ ਚੋਣ ਲੰਬੀ ਇਸ ਲਈ ਹੋ ਰਹੀ ਆ ਕਿਉਂਕਿ ਜਿਨ੍ਹਾਂ ਪਾਰਟੀਆਂ ਦੇ ਹੱਥੋਂ ਗੱਦੀਆਂ ਜਾਣੀਆਂ ਨੇ, ਖਾਸ ਕਰਕੇ ਬਾਦਲਕਿਆਂ ਦੇ ਹੱਥੋਂ, ਤੋਂ ਉਹ ਤੋਂ ਬਾਅਦ ਨਵੇਂ ਨਵੇਂ ਪ੍ਰਸ਼ਾਸਨ ਨੇ ਜਿਹੜੇ ਭ੍ਰਿਸ਼ਟਾਚਾਰ ਹੋਏ ਆ ਪਿਛਲੇ 50-60 ਸਾਲਾਂ 'ਚ, ਉਹ ਬੇਨਕਾਬ ਕਰਨੇ ਆ।
ਹੂੰ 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 ਜੀ
ਉਹ ਪਾਰਟੀਆਂ ਡਰ ਰਹੀਆਂ ਨੇ ਵੀ ਉਹ ਬੇਨਕਾਬ ਨਾ ਹੋਣ। ਅਕਾਲੀ ਦਲ ਅਭੈ ਚੌਟਾਲਾ ਦੇ ਰਾਹੀਂ ਜਿਹੜਾ ਹੈਗਾ ਲੰਬੇ ਯਤਨ ਕਰ ਰਿਹਾ। ਸੋ ਜਿਹੜੇ ਆਜ਼ਾਦ ਉਮੀਦਵਾਰ ਆ ਉਹ ਤੋੜੇ ਜਾਣਗੇ। ਬਹੁਤ ਸਾਰਾ ਪੈਸਾ ਹੈ ਜਿਹੜਾ ਇਸ ਸਿਲਸਿਲੇ ਵਿੱਚ ਅੱਗੇ ਆਵੇਗਾ। 10-10 20-20 ਕਰੋੜ ਰੁਪਈਆ ਜਿਹੜਾ ਪੇਸ਼ਕਸ਼ ਕੀਤੀ ਜਾਵੇਗੀ ਤਾਂ ਕਿ ਉਹ ਕਿਸੇ ਇੱਕ ਖਾਸ ਧਿਰ ਦੀ ਹਮਾਇਤ ਵਿੱਚ ਜਿਹੜੇ ਹਮਾਇਤ ਦੇਣ। ਸੋ 19 ਉਮੀਦਵਾਰ ਜਿਹੜੇ ਆਜ਼ਾਦ ਨੇ ਉਹਨਾਂ ਦਾ ਮੋਰਚਾ ਹੈ, 11 ਮੈਂਬਰ ਨੇ ਝੀਂਡਾ ਸਾਹਿਬ ਦੇ ਨਾਲ ਨੇ, 3 ਨਲਵੀ ਉਹਨਾਂ ਦੇ ਨਾਲ ਨੇ।
ਹੂੰ
ਸੋ ਹੁਣ 2 ਫਰਵਰੀ ਨੂੰ ਜਿਹੜੀ ਬੈਠਕ ਆ ਉਹ ਰੱਖੀ ਗਈ ਆ। ਉਹ ਤੋਂ ਪਹਿਲਾਂ ਕਾਫੀ, ਕਿਉਂਕਿ 2 ਨੂੰ 9 ਮੈਂਬਰ ਆ ਜਿਹੜੇ ਨੋਮੀਨੇਟ ਹੋਣੇ ਹੈਗੇ ਆ, ਉਹ ਨੋਮੀਨੇਸ਼ਨਸ ਤੋਂ ਬਾਅਦ ਸਿਨੈਰੀਓ ਕੀ ਬਣਦਾ, ਇਹਨਾਂ ਦਿਨਾਂ ਦੌਰਾਨ ਅਕਾਲੀ ਦਲ ਜਾਂ ਹੋਰ ਜਿਹੜੀਆਂ ਗੈਰ ਅਕਾਲੀ ਧਿਰਾਂ ਨੇ ਉਹ ਕਿੰਨਾ ਦਬਾਅ ਪਾ ਕੇ ਕਿਸ ਕਿਸਮ ਦੀ ਤੜਕਮਬਾਜ਼ੀ ਕਰਦੀਆਂ।
ਹੂੰ ਹੂੰ
ਸੋ ਇਸ ਤੜਕਮਬਾਜ਼ੀ ਚੋਂ ਫਿਰ ਇਹ ਹੈਗਾ।
ਹੂੰ
ਪਰ ਜੇ ਹੁਣ ਹਰਿਆਣਾ ਗੁਰਦੁਆਰਾ ਕਮੇਟੀ ਬਣੀ ਆ, ਉਹ ਬਣੀ ਇਸ ਕਰਕੇ ਆ ਵੀ ਅਕਾਲੀ ਦਲ ਨੇ ਜਦੋਂ ਸ਼੍ਰੋਮਣੀ ਕਮੇਟੀ ਤੇ ਕਬਜ਼ਾ ਸੀ, ਉਹਨੇ ਹਰਿਆਣੇ ਦੇ ਸਿੱਖਾਂ ਨੂੰ ਕੋਈ ਸਤਿਕਾਰ ਨਹੀਂ ਦਿੱਤਾ। ਸੋ ਉਹਨਾਂ ਨੂੰ ਆਪਣੇ ਨੌਕਰਾਂ ਵਾਂਗ ਵਰਤਿਆ।
ਹੂੰ
ਇਸ ਬਗਾਵਤ ਚੋਂ ਹੀ ਉਹਨਾਂ ਨੇ ਕਮੇਟੀ ਦੀ ਮੰਗ ਉਠਾਈ ਸੀ।
ਜੀ ਜੀ
ਹੁਣ ਜੇ ਕਮੇਟੀ ਬਣਦੀ ਹੈਗੀ ਆ, ਸੋ ਸਾਨੂੰ ਲੱਗਦਾ ਹੈਗਾ ਵੀ ਉਹ ਦੀਦਾਰ ਸਿੰਘ ਨਲਵੀ ਤੇ ਝੀਂਡਾ ਉਹਨਾਂ ਦਾ ਗਰੁੱਪ ਜਿਹੜਾ ਹੈਗਾ, ਕਿਉਂਕਿ ਉਹ ਹਰਿਆਣੇ ਦੇ ਰਹਿਣ ਵਾਲੇ ਸਿੱਖ ਨੇ, ਸੋ ਉਹਨਾਂ ਦੀ ਅਗਵਾਈ ਹੇਠ ਹੀ ਬਣਨੀ ਚਾਹੀਦੀ ਹੈਗੀ ਆ, ਤਾਂ ਕਿ ਅਕਾਲੀ ਦਲ ਵੱਲੋਂ ਪਿਛਲੇ 50-60 ਸਾਲਾਂ ਦੌਰਾਨ ਜਿਹੜੇ ਘਪਲੇ ਕੀਤੇ ਗਏ।
ਹੂੰ ਹੂੰ ਔਰ ਦੂਜੇ ਬੰਨੇ ਕਿਤੇ ਨਾ ਕਿਤੇ ਭਾਜਪਾ ਦਾ ਵੀ ਕੰਟਰੋਲ ਜਿਹੜਾ ਕਿਤੇ ਨਾ ਕਿਤੇ ਨਾ ਹੋਵੇ, ਇਹ ਵੀ ਆਪਾਂ ਕਹੀਏ ਕਿ ਸਰਕਾਰ ਤੋਂ, ਕਿਉਂਕਿ ਚਲਾਉਣੇ ਤੇ ਗੁਰਦੁਆਰੇ ਨੇ, ਫਿਰ ਸਰਕਾਰ ਦਾ ਕੰਟਰੋਲ ਤੇ ਉਹ ਤੇ ਚਾਹੀਦਾ ਹੀ ਨਹੀਂ ਹੈਗਾ।
ਹਾਂ ਹਾਂ ਹਾਂ, ਬਿਲਕੁਲ ਬਿਲਕੁਲ ਨਹੀਂ ਹੋਣਾ ਚਾਹੀਦਾ ਕਿਸੇ ਦਾ ਵੀ, ਚਾਹੇ Congress ਦੀ ਸਰਕਾਰ ਆ ਚਾਹੇ ਭਾਜਪਾ ਦੀ ਸਰਕਾਰ ਆ।
ਹੂੰ ਜੀ ਜੀ
ਸੋ ਉਹਨਾਂ ਦਾ ਗੁਰਦੁਆਰਿਆਂ ਤੇ ਜਿਹੜਾ ਹੈਗਾ ਕੋਈ ਕੰਟਰੋਲ ਨਾ ਹੋਵੇ, ਉਹ ਆਪਣੇ ਆਜ਼ਾਦਾਨਾ ਤੌਰ ਤੇ ਫੈਸਲੇ ਲੈਣ, ਜਿਸ ਤਰ੍ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਲੈਂਦੀ ਹੈ। ਪਰ ਸ਼੍ਰੋਮਣੀ ਕਮੇਟੀ ਅਕਾਲੀ ਦਲ ਦੀ ਲੀਡਰਸ਼ਿਪ ਦੀ ਸੁਪਰੀਮੇਸੀ ਮੰਨਦੀ ਹੈ, ਉਹਦੀਆਂ ਇੱਛਾਵਾਂ ਅਨੁਸਾਰ ਕੰਮ ਕਰਦੀ ਹੈ।
ਜੀ ਹੂੰ
ਹਰਿਆਣੇ ਦੀ ਕਮੇਟੀ ਨੂੰ ਕਿਸੇ ਅਕਾਲੀ, ਕਿਸੇ ਭਾਜਪਾ, ਕਿਸੇ ਕਾਂਗਰਸੀ ਪਾਰਟੀ ਦੀ ਜਿਹੜੀ ਹੈਗੀ ਅਗਵਾਈ ਨਹੀਂ ਮੱਖਣੀ ਚਾਹੀਦੀ। ਉਹ ਆਜ਼ਾਦਾਨਾ ਤੌਰ ਤੇ ਇੱਕ ਸਿੱਖ ਦੇ ਤੌਰ ਤੇ ਆ ਜਿਹੜੀ ਕਮੇਟੀ ਨੂੰ ਚਲਾਉਣ, ਤਾਂ ਹੀ ਉਹਦਾ ਜਿਹੜਾ ਕੋਈ ਫਾਇਦਾ ਹੋਵੇਗਾ।
ਹੂੰ ਜੀ ਬਿਲਕੁਲ ਜੀ। ਦੂਜੇ ਬੰਨੇ ਜੇ ਆਪਾਂ ਕਹੀਏ ਕਿ Congress ਤੇ ਆਮ ਆਦਮੀ ਪਾਰਟੀ ਦੇ ਵਿੱਚ ਕਿਤੇ ਨਾ ਕਿਤੇ ਆਪਾਂ ਦੇਖਿਆ, ਖਾਸ ਕਰਕੇ ਚੰਡੀਗੜ੍ਹ ਦੇ ਵਿੱਚ ਜਿਹੜੇ ਮੇਅਰ ਇਲੈਕਸ਼ਨ ਹੋਏ ਨੇ ਜਾਂ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਜਿਹੜੇ ਮੇਅਰ ਇਲੈਕਸ਼ਨ ਹੋਏ ਨੇ, ਅੰਮ੍ਰਿਤਸਰ ਦਾ ਇਲੈਕਸ਼ਨ ਆਪਣੇ ਆਪ ਦੇ ਵਿੱਚ ਹੀ ਦੇਖਿਆ ਕਿ ਕਿਵੇਂ Congress ਦੇ ਕੋਲ ਇੰਨੀ ਵੱਡੀ ਗਿਣਤੀ ਹੋਣ ਦੇ ਬਾਵਜੂਦ ਵੀ ਜਿਹੜਾ ਹੈ ਚੀਜ਼ਾਂ ਮੈਨੇਜ ਹੋ ਗਈਆਂ, ਪਰ ਆਮ ਆਦਮੀ ਪਾਰਟੀ ਉੱਥੇ ਜਿਹੜਾ ਹੈ ਆਪਣਾ ਮੇਅਰ ਦਾ ਕੈਂਡੀਡੇਟ ਐਸਟੈਬਲਿਸ਼ ਕਰ ਜਾਂਦੀ ਹੈਗੀ ਆ। ਸਰਦਾਰ ਅਵਤਾਰ ਸਿੰਘ ਜੀ, ਕਿਤੇ ਨਾ ਕਿਤੇ ਗੱਠਜੋੜ ਟੁੱਟਦਾ ਹੋਇਆ ਨਜ਼ਰ ਆ ਰਿਹਾ ਹੈ, ਕਿਵੇਂ ਦੇਖਦੇ ਹੋ?
ਹਾਂਜੀ ਹਾਂਜੀ, ਇਹ ਵੈਸੇ ਟੁੱਟ ਹੀ ਜਾਣਾ ਚਾਹੀਦਾ ਸੀ, ਹੈ ਨਾ।
ਹੂੰ
ਸੋ ਅਰਵਿੰਦ Kejriwal ਆਪਣੇ ਆਪ ਨੂੰ ਜ਼ਿਆਦਾ ਕਲੈਵਰ ਲੀਡਰ ਬਣਦਾ ਸੀ। ਸੋ ਤੁਸੀਂ ਦੇਖੋ ਵੀ ਜਦੋਂ ਜਿੱਥੇ ਵੀ Congress ਖੜਦੀ ਸੀ, ਉਹਦੇ ਮੁਕਾਬਲੇ ਤੇ ਉਹ ਆਪ ਦੇ ਉਮੀਦਵਾਰ ਖੜੇ ਕਰਕੇ ਉਹ ਭਾਰਤੀ ਜਨਤਾ ਪਾਰਟੀ ਨੂੰ ਜਿਤਾਉਣ ਦੀ ਕਾਰਵਾਈ ਕਰਦਾ ਸੀ, ਚਾਹੇ ਹਰਿਆਣੇ ਦੀਆਂ ਚੋਣਾਂ ਨੇ, ਚਾਹੇ ਗੋਆ ਦੀਆਂ ਚੋਣਾਂ ਨੇ ਜਾਂ ਹੋਰ ਥਾਵਾਂ ਤੇ।
ਹੂੰ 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 ਹੂੰ
ਸੋ ਉਹਨੇ Congress ਦੀ ਪੋਲਾਈਟਨੈਸ ਨੂੰ ਆਪਣੀ ਸ਼ੈਤਾਨੀ ਲਈ ਵਰਤਿਆ, ਆਪਣੀ ਮੈਨੀਪੂਲੇਸ਼ਨ ਲਈ ਵਰਤਿਆ।
ਹੂੰ ਹੂੰ
ਸੋ ਹੁਣ Congress ਦੀ ਲੀਡਰਸ਼ਿਪ ਨੇ, ਸਾਡੀਆਂ ਖਬਰਾਂ ਅਨੁਸਾਰ ਦਿੱਲੀ ਵਿੱਚ ਇਹ ਫੈਸਲਾ ਹੋ ਗਿਆ ਹੋਇਆ, ਕਿਉਂਕਿ ਪੰਜਾਬ ਵਿੱਚ ਜਿੰਨੇ ਵੀ ਮੇਅਰ ਬਣਾਏ ਨੇ ਇਹਨਾਂ ਨੇ, ਸੋ ਉਹ Congress ਨੂੰ ਦਰਕਨਾਰ ਕਰਕੇ ਅੰਮ੍ਰਿਤਸਰ, ਲੁਧਿਆਣੇ, ਜਲੰਧਰ, ਉਹ Congress ਦੇ ਬਹੁਤ ਸਾਰੇ ਕੌਂਸਲਰ ਖਰੀਦ ਕੇ ਭਾਜਪਾ ਦੇ ਤੇ ਕੁਝ ਇੰਡੀਪੈਂਡੈਂਟ ਕੌਂਸਲਰ ਖਰੀਦ ਕੇ ਆਪਣੇ ਨਾਲ ਰਲਾ ਕੇ ਉਹ ਜਿਹੜੇ ਮੇਅਰ ਬਣੇ ਨੇ।
ਹੂੰ ਹੂੰ ਹੂੰ
ਸੋ ਉਹਦਾ ਜਿਹੜਾ ਹੈਗਾ ਪਹਿਲਾ ਪਹਿਲਾ ਭੁਗਤਾਨ ਆ Congress ਪਾਰਟੀ ਨੇ।
ਪਰ ਇਹ ਸਿਸਟਮ ਚੱਲਦਾ ਕਿੱਦਾਂ ਹੈ ਕਿ ਇਲੈਕਸ਼ਨ ਹੋ ਜਾਂਦੇ ਨੇ ਕੌਂਸਲਰਾਂ ਦੇ, ਫਿਰ ਉਸ ਤੋਂ ਬਾਅਦ ਇੱਕ ਲੰਮਾ ਸਮਾਂ ਖਰੀਦੋ ਫਰੋਖਤ ਲਈ ਦੇ ਦਿੱਤਾ ਜਾਂਦਾ ਹੈ।
ਚੱਲਦੇ ਹਾਂ ਦੇ ਦਿੱਤਾ ਜਾਂਦਾ,
ਇਸ ਤਰ੍ਹਾਂ ਮੇਰੇ ਹਿਸਾਬ ਨਾਲ ਜੇ ਅਗਰ ਇਹੀ ਹੋਏ ਕਿ ਜਿੱਦਣ ਇਲੈਕਸ਼ਨ ਹੋਣ ਉਸ ਤੋਂ ਅਗਲੇ ਦਿਨ ਜਾਂ ਉਸੇ ਦਿਨ ਹੀ ਜਿਹੜੀ ਪਾਰਟੀ ਦੇ ਵੱਧ ਹੈਗੇ ਔਰ ਜਿਹੜਾ ਬੰਦਾ ਪਾਰਟੀ ਛੱਡਦਾ ਉਹਦੀ ਫਿਰ ਮੈਂਬਰਸ਼ਿਪ ਰੱਦ ਹੋਣੀ ਚਾਹੀਦੀ ਹੈ।
ਹਾਂ ਖਤਮ ਹੋਣੀ ਚਾਹੀਦੀ ਹੈ ਮੈਂਬਰਸ਼ਿਪ, ਇਹ ਨਹੀਂ ਨਾ ਹੈ।
ਹੂੰ ਹੂੰ
ਸੋ ਜਿਹੜੇ ਕੌਂਸਲਰ ਨੇ ਪਾਰਟੀ ਛੱਡਣੀ, ਉਹਦੀ ਮੈਂਬਰਸ਼ਿਪ ਰੱਦ ਹੋਣੀ ਚਾਹੀਦੀ।
ਕਿਉਂਕਿ ਉਹ ਲੜ ਤੇ ਉਸ ਚੋਣ ਨਿਸ਼ਾਨ ਤੋਂ ਰਿਹਾ।
ਹਾਂਜੀ, ਉਹ ਲੜਿਆ Congress ਤੋਂ ਆ ਜਾਂ ਭਾਜਪਾ ਤੋਂ ਆ, ਮੁੜ ਕੇ ਜਿੱਤ ਕੇ ਪੈਸੇ ਲੈ ਕੇ ਉਹ ਆਮ ਆਦਮੀ ਪਾਰਟੀ 'ਚ, ਜਾਂ ਇਸੇ ਤਰ੍ਹਾਂ ਜਦੋਂ ਅਕਾਲੀ ਦਲ ਦੀ ਸਰਕਾਰ ਸੀ ਉਹ ਖਰੀਦ ਲੈਂਦੇ ਸੀ, ਜਦੋਂ Congress ਆ ਉਹ ਖਰੀਦ ਲੈਂਦੇ ਕਰਦੇ।
ਹੂੰ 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 ਮਤਲਬ ਕਰਦੇ ਤੇ ਸਾਰੇ ਉਦਾਂ ਹੀ ਕਰਦੇ ਆ।
ਹਾਂ, ਸੋ ਜੇ ਸਿਸਟਮ ਇਨ ਪਲੇਸ ਨਹੀਂ ਹੈਗਾ ਤਾਂ ਨਾ।
ਹੂੰ ਹੂੰ
ਸੋ ਹੁਣ ਇਹਨਾਂ ਨੇ ਬਹੁਤ ਸਾਰੇ ਪੰਜਾਬ ਵਿੱਚ ਸਾਰੇ ਮੇਅਰ ਆਪਣੇ ਬਣਾ ਲਏ ਨੇ। ਸੋ Congress ਪਾਰਟੀ ਨੇ ਪਹਿਲੀ ਵਾਰ ਉਹਨਾਂ ਨੂੰ ਜਿਹੜਾ ਹੈਗਾ ਚੰਡੀਗੜ੍ਹ ਵਿੱਚ ਪਟਕਣੀ ਦਿੱਤੀ ਹੈਗੀ ਆ।
ਹੂੰ
ਸੋ ਚੰਡੀਗੜ੍ਹ ਦੀ ਮੇਅਰ ਦੀ ਚੋਣ ਆ, ਉਹ ਬੀਬੀ ਜੀ ਹਰਪ੍ਰੀਤ ਕੌਰ ਬਬਲਾ ਨੇ ਜਿਹੜੇ ਉਹ ਜਿੱਤੇ ਨੇ। ਉਹ ਤਾਂ ਜਿੱਤੇ ਨੇ ਕਿਉਂਕਿ Congress ਦੇ ਜਿਹੜੇ ਕਾਉਂਸਲਰ ਨੇ, ਉਹਨਾਂ ਨੇ ਬੀਬੀ ਜੀ ਦੇ ਹੱਕ ਵਿੱਚ ਵੋਟ ਪਾ ਦਿੱਤੀ ਆ।
ਮਤਲਬ ਉਹਨਾਂ ਨੇ ਭਾਜਪਾ ਦੇ ਹੱਕ 'ਚ ਵੋਟ ਪਾਤੀ।
ਹਾਂ, ਵੀ ਕ੍ਰਾਸ ਪਾਰਟੀ VOTING ਹੋਈ ਆ। ਉਹਦੇ 'ਚ ਸਮਝੌਤਾ ਇਹ ਹੋਇਆ ਵੀ ਜਿਹੜਾ ਮੇਅਰ ਆ ਉਹ ਭਾਜਪਾ ਦਾ ਹੋਏਗਾ, ਜਿਹੜਾ ਡਿਪਟੀ ਮੇਅਰ ਤੇ ਸੀਨੀਅਰ ਡਿਪਟੀ ਮੇਅਰ ਆ ਉਹ Congress ਦੇ, ਦੋਨੋਂ ਬਣ ਗਏ ਨੇ।
ਹੂੰ
ਸੋ ਉਹਦੇ ਚੋਂ ਜਿਸ ਤਰ੍ਹਾਂ ਹੋ ਸਕਦਾ ਭਾਜਪਾ ਨੇ Congress ਨੂੰ ਜਿਹੜੀਆਂ ਵੋਟਾਂ ਪਾ ਦਿੱਤੀਆਂ ਹੋਣ।
ਹੂੰ ਹੂੰ ਜੀ ਜੀ
ਸੋ Congress ਦੀ ਦਿੱਲੀ ਵਾਲੀ ਲੀਡਰਸ਼ਿਪ ਵਿੱਚ ਇਹ ਫੈਸਲਾ ਹੋ ਗਿਆ ਹੋਇਆ ਵੀ ਜੇ ਤੁਸੀਂ ਭਾਰਤੀ ਜਨਤਾ ਪਾਰਟੀ ਨੂੰ ਹਰਾਉਣਾ ਤਾਂ ਸਭ ਤੋਂ ਪਹਿਲਾਂ ਆਮ ਆਦਮੀ ਪਾਰਟੀ ਨੂੰ ਹਰਾਉਣਾ ਪਵੇਗਾ, ਕਿਉਂਕਿ ਭਾਰਤੀ ਜਨਤਾ ਪਾਰਟੀ ਨੂੰ ਹਰਾਉਣ ਦੇ ਰਾਹ ਵਿੱਚ ਆਮ ਆਦਮੀ ਪਾਰਟੀ ਹਮੇਸ਼ਾ ਅੜਿੱਕਾ ਬਣਦੀ ਆ। ਆਪਣੇ ਉਮੀਦਵਾਰ ਖੜੇ ਕਰਕੇ ਉਹ Congress ਨੂੰ ਹਰਾ ਦਿੰਦੀ ਆ ਤੇ ਭਾਜਪਾ ਨੂੰ ਜਿਤਾ ਦਿੰਦੀ ਆ।
ਜੀ ਜੀ
ਸੋ ਇਹ ਸਪਸ਼ਟ ਫੈਸਲਾ ਸਾਡੀਆਂ ਖਬਰਾਂ ਅਨੁਸਾਰ ਇਹ ਹੋ ਗਿਆ ਹੋਇਆ ਵੀ ਆਮ ਆਦਮੀ ਪਾਰਟੀ ਨਾਲ ਕੋਈ ਸੰਬੰਧ ਨਾ ਰੱਖਿਆ ਜਾਵੇ, ਹਰ ਥਾਂ ਤੇ ਇਹਨਾਂ ਨੂੰ ਹਰਾ ਕੇ ਹੀ ਤੁਸੀਂ ਭਾਰਤੀ ਜਨਤਾ ਪਾਰਟੀ ਨੂੰ ਹਰਾ ਸਕਦੇ ਹੋ।
ਜੀ ਬਿਲਕੁਲ ਜੀ, ਦੇਖਦੇ ਹਾਂ। ਤੇ ਦੂਜੇ ਬੰਨੇ ਗੱਲਬਾਤ ਕਰ ਲੈਂਦੇ ਹਾਂ ਦਿੱਲੀ ਦੀਆਂ ਇੱਕ ਬੰਨੇ ਜਿਹੜੀਆਂ ਚੋਣਾਂ ਦੀਆਂ ਮੁਹਿੰਮ ਜਿਹੜੀਆਂ ਚੱਲ ਰਹੀਆਂ ਨੇ, ਦੂਜੇ ਬੰਨੇ ਦਿੱਲੀ ਦੇ ਵਿੱਚ ਕਪੂਰਥਲਾ ਹਾਊਸ ਦੇ ਵਿੱਚ ਇੱਕ ਛਾਪੇਮਾਰੀ ਹੁੰਦੀ ਹੈ ਇਲੈਕਸ਼ਨ ਕਮਿਸ਼ਨ ਦੇ ਵੱਲੋਂ। ਸਰਦਾਰ ਅਵਤਾਰ ਸਿੰਘ ਜੀ, ਕਪੂਰਥਲਾ ਹਾਊਸ ਪੰਜਾਬ ਸਰਕਾਰ ਦੇ ਅੰਡਰ ਆਉਂਦਾ ਹੈਗਾ ਹੈ। ਪੰਜਾਬ ਦਾ ਕੋਈ ਵੀ ਮੁੱਖ ਮੰਤਰੀ ਹੋਵੇ, ਉਹਦਾ ਆਪਾਂ ਕਹਿ ਸਕਦੇ ਹਾਂ ਕਿ ਪੱਕਾ ਟਿਕਾਣਾ ਜਿਹੜਾ ਉਹੀ ਹੁੰਦਾ ਹੈ। ਤੇ ਭਗਵੰਤ ਸਿੰਘ ਮਾਨ ਹੋਣੀ ਲੰਬੇ ਸਮੇਂ ਤੋਂ ਅਰਵਿੰਦ Kejriwal ਹੋਣਾ ਦੀ ਜਿਹੜੀ ਆਪਾਂ ਦੇਖਿਆ ਕਿ ਦਿੱਲੀ ਦੇ ਵਿੱਚ ਕੈਂਪੇਨਿੰਗ ਜਿਹੜੀ ਆ ਉਹ ਕਰ ਰਹੇ ਹੈਗੇ ਨੇ। ਉੱਥੇ ਇਸ ਤਰੀਕੇ ਦੀ ਛਾਪਾਮਾਰੀ ਕਰਕੇ ਕੀ ਸਟੇਟ ਸੁਨੇਹਾ ਕੀ ਦੇਣਾ ਚਾਹੁੰਦੀ ਹੈ?
ਹਾਂਜੀ, ਸਟੇਟ ਤਾਂ ਇਹ ਆ ਵੀ ਕਿਉਂਕਿ ਭਾਰਤੀ ਜਨਤਾ ਪਾਰਟੀ ਵੱਡੀ ਪੱਧਰ ਤੇ ਦਿੱਲੀ ਦੀਆਂ ਚੋਣਾਂ ਵਿੱਚ ਸਰਗਰਮੀ ਨਾਲ ਕੰਮ ਕਰ ਰਹੀ ਹੈਗੀ ਆ।
ਹੂੰ
ਹਾਲਾਂਕਿ ਇਹ ਆ ਰਿਹਾ ਹੈਗਾ ਵੀ ਜਿਹੜੀਆਂ ਸਾਰੀਆਂ ਪਾਰਟੀਆਂ ਪੈਸੇ ਵੰਡ ਰਹੀਆਂ ਹੈਗੀਆਂ ਨਾ, ਪਰ ਉਹਨਾਂ ਨੇ ਵਨ ਸਾਈਡਡ ਕਾਰਵਾਈ ਕਰਦੇ ਆ ਭਗਵੰਤ ਮਾਨ ਉਹਨਾਂ ਦੀਆਂ ਜਿਹੜੀਆਂ ਪੰਜਾਬ ਸਰਕਾਰ ਦੀਆਂ ਗੱਡੀਆਂ ਕਪੂਰਥਲਾ ਹਾਊਸ ਤੇ ਰੇਡ ਕੀਤੀ ਹੈਗੀ ਆ ਔਰ ਇਹ ਦੋਸ਼ ਲਾਇਆ ਵੀ ਸਾਡੇ ਕੋਲ ਸੂਚਨਾਵਾਂ ਨੇ ਵੀ ਸ਼ਰਾਬ ਜਾਂ ਪੈਸਾ ਜਿਹੜਾ ਉਹ ਵੰਡਿਆ ਜਾ ਰਿਹਾ ਹੈਗਾ।
ਹੂੰ ਹੂੰ
ਸੋ ਚੋਣ ਕਮਿਸ਼ਨ ਨੂੰ ਬੇਸ਼ੱਕ ਕਿਸੇ ਵੀ ਥਾਂ ਤੇ ਕਾਰਵਾਈ ਕਰਨ ਦਾ ਹੱਕ ਹੁੰਦਾ, ਪਰ ਉਹ ਚੋਣਵੀਆਂ ਕਾਰਵਾਈਆਂ ਕਰਦਾ, ਜਿਹੜੇ ਭਾਰਤੀ ਜਨਤਾ ਪਾਰਟੀ ਦੇ ਵਿਰੋਧੀ ਆ ਉਹਨਾਂ ਦੇ ਖਿਲਾਫ ਕਾਰਵਾਈ ਕਰਦਾ।
ਹੂੰ ਹੂੰ
ਜਿਹੜੀ ਭਾਰਤੀ ਜਨਤਾ ਪਾਰਟੀ ਵੱਲੋਂ ਜਿਹੜੀਆਂ ਬੇਨਿਯਮੀਆਂ ਕੀਤੀਆਂ ਜਾ ਰਹੀਆਂ ਨੇ, ਚਾਹੇ ਉਹ ਪੈਸੇ ਵੰਡਣ ਦੇ ਦੋਸ਼ ਨੇ ਜਾਂ ਸ਼ਰਾਬ ਵੰਡਣ ਦੇ ਦੋਸ਼ ਨੇ ਜਾਂ ਹੋਰ ਕੁਝ ਨੇ, ਉਹਨਾਂ ਤੇ ਚੁੱਪ ਰਿਹਾ ਜਾਂਦਾ।
ਜੀ
ਸੋ ਸਾਡਾ ਮਕਸਦ ਇਹ ਹੈਗਾ ਵੀ ਚੋਣ ਕਮਿਸ਼ਨ ਨਿਰਪੱਖਤਾ ਨਾਲ ਕੰਮ ਕਰੇ, ਜਿਹੜੀ ਵੀ ਪਾਰਟੀ ਗਲਤ ਕੰਮ ਕਰਦੀ ਹੈ ਉਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ, ਨਾ ਕਿ ਪਿਕ ਐਂਡ ਚੂਜ਼ ਹੋਣਾ ਚਾਹੀਦਾ ਵੀ modi ਸਾਹਿਬ ਦੇ ਵਿਰੋਧੀਆਂ ਨੂੰ ਤਾਂ ਤੁਸੀਂ ਟਾਰਗੇਟ ਕਰ ਲਓ, ਪਰ ਉਹਨਾਂ ਦੇ ਹਮਾਇਤੀਆਂ ਨੂੰ ਜਿਹੜਾ ਇੱਕ
ਹੂੰ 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 ਜੀ ਜੀ। ਤੇ ਦਿੱਲੀ ਇਲੈਕਸ਼ਨ ਦੀ ਕੀ ਸਥਿਤੀ ਬਣ ਰਹੀ ਹੈਗੀ ਹੈ? ਕੀ ਇਸ ਵਾਰ ਬਹੁਤ ਵੱਡੀ ਪੱਧਰ ਤੇ, ਜਿੱਦਾਂ ਪਿਛਲੀ ਵਾਰ 67 ਸੀਟਾਂ ਲੈ ਗਏ ਸੀ, ਇਦਾਂ ਦਾ ਮਾਹੌਲ ਹੈ ਜਾਂ ਕਿ ਭਾਜਪਾ ਪੂਰੀ ਟੱਕਰ ਦੇ ਰਹੀ ਹੈ?
ਨਹੀਂ। ਭਾਜਪਾ ਬਹੁਤ ਬਹੁਤ ਆਪਾਂ ਕਹਿ ਸਕਦੇ ਜ਼ਬਰਦਸਤ ਟੱਕਰ ਆ ਜਿਹੜੀ ਦੇ ਰਹੀ ਹੈਗੀ ਆ। ਸੋ ਜਿਹੜੀਆਂ ਸਾਡੇ ਕੋਲ ਰਿਪੋਰਟਾਂ ਨੇ ਉਹਦੇ ਚੋਂ 40 ਸੀਟਾਂ ਆਮ ਆਦਮੀ ਪਾਰਟੀ ਲੈ ਕੇ ਜਾ ਰਹੀ ਹੈ, 40 ਜਾਂ 41।
ਹੂੰ ਹੂੰ
ਸੋ ਭਾਜਪਾ 27 28 ਤੋਂ 30 ਤੱਕ ਆ ਜਿਹੜੀਆਂ ਸੀਟਾਂ ਲੈ ਕੇ ਜਾ ਰਹੀ ਹੈਗੀ ਆ।
ਹੂੰ
ਦੋ ਸਰਵੇਖਣ ਆ ਜਿਹੜੇ ਟਵਿੱਟਰ ਤੇ ਜਿਹੜਾ ਐਕਸ ਆ ਉਹਦੇ ਤੇ ਹੋਏ ਆ, ਸਨਰਾਈਜ਼ ਇੱਕ ਕੰਪਨੀ ਹੈਗੀ ਉਹਦੇ ਵੱਲੋਂ ਤੇ ਇੱਕ ਦੂਸਰਾ ਹੋਰ ਆਇਆ ਹੈਗਾ ਉਹਦੇ ਵਿੱਚੋਂ ਵੀ ਇਹ ਆਏ ਨੇ। ਸੋ ਜਿਹੜੇ ਇਨੀਸ਼ੀਅਲ ਦਿੱਲੀ ਦੇ ਲੋਕਲ ਅਖਬਾਰ ਨੇ ਜਿਹੜੇ ਰਾਸ਼ਟਰੀ ਅਖਬਾਰ ਨਹੀਂ ਨੇ, ਲੋਕਲ ਅਖਬਾਰਾਂ ਤੇ ਕੁਝ ਚੈਨਲਾਂ ਵੱਲੋਂ ਜਿਹੜੇ ਸਰਵੇ ਆਏ ਹੈਗੇ ਆ। ਇਸ ਮਾਮਲੇ ਵਿੱਚ ਭਾਰਤ ਦੇ ਵੱਡੇ ਚੈਨਲਾਂ ਨੇ ਹਲੇ ਕੋਈ ਸਰਵੇ ਨਹੀਂ ਕੀਤਾ। ਸੋ ਲੋਕਲ ਜਿਹੜੇ ਛੋਟੇ ਚੈਨਲ ਤੇ ਛੋਟੇ ਅਖਬਾਰ ਨੇ ਉਹ ਕਰ ਰਹੇ ਹੈਗੇ ਨੇ। ਸੋ 40 ਤੇ 30 ਦਾ ਜਿਹੜਾ ਟੱਕਰ ਆ ਇਸ ਵੇਲੇ ਫਸੀ ਹੋਈ ਆ, ਹਲੇ 5 ਤਰੀਕ ਨੂੰ ਵੋਟਾਂ ਪੈਣੀਆਂ ਨੇ। ਸੋ ਇਹ 2 ਜਾਂ 3 ਦਿਨ ਪਹਿਲਾਂ ਦੀ ਰਿਪੋਰਟ ਆ, it means ਹਲੇ ਵੀ ਹਫਤਾ 10 ਦਿਨ ਉਹਨਾਂ ਕੋਲ ਸੀਗੇ ਜਦੋਂ ਸਾਡੇ ਕੋਲ ਇਹ ਸਾਰੀ ਰਿਪੋਰਟ ਆਈ ਹੈਗੀ ਆ ਵੀ 40 ਸੀਟਾਂ ਤੇ ਹਲੇ ਵੀ ਆਮ ਆਦਮੀ ਪਾਰਟੀ ਅੱਗੇ ਲੀਡਿੰਗ ਤੇ ਹੈ।
ਜੀ। ਹੂੰ ਹੂੰ ਹੂੰ
ਭਾਰਤੀ ਜਨਤਾ ਪਾਰਟੀ 28 ਤੋਂ 30 ਤੱਕ ਆ ਜਿਹੜੀ, ਉਹ ਬਿਲਕੁਲ ਨੇੜੇ ਦੀ ਫਾਈਟ ਦੇ ਰਹੀ ਹੈ।
ਜੀ।
ਜੇ ਅਗਲੀਆਂ 10 ਸੀਟਾਂ ਉਹਦੇ ਚੋਂ ਜਿਹੜੀਆਂ
Congress ਕੀ ਕਰਦੀ ਆ, ਉਹ ਵੀ ਕਾਫੀ ਮਾਇਨੇ ਰੱਖੇਗਾ।
12 ਸੀਟਾਂ ਜਿਹੜੀਆਂ ਹੈਗੀਆਂ ਬਹੁਤ ਜਿਹੜੇ ਜ਼ਬਰਦਸਤ ਢੰਗ ਨਾਲ ਦਲਿਤ ਭਾਈਚਾਰਾ ਪ੍ਰਭਾਵਿਤ ਕਰ ਰਿਹਾ ਹੈ।
ਹੂੰ
7 ਸੀਟਾਂ ਜਿਹੜੀਆਂ ਬਹੁਤ ਐਨ ਜ਼ਬਰਦਸਤ ਢੰਗ ਨਾਲ ਮੁਸਲਿਮ ਭਾਈਚਾਰਾ ਜਿਹੜਾ ਉਹ ਪ੍ਰਭਾਵਿਤ ਕਰ ਰਿਹਾ।
ਹੂੰ ਹੂੰ
ਸੋ 30% ਆ ਜਿਹੜੀ ਮਿਡਲ ਕਲਾਸ ਵੋਟ ਹੈਗੀ ਆ। ਸੋ ਮਿਡਲ ਕਲਾਸ ਵੋਟ ਕਿੱਧਰ ਭੁਗਤਦੀ ਹੈਗੀ ਆ?
ਹੂੰ ਜੀ ਜੀ। ਹੂੰ
ਹੁਣ ਤੱਕ ਉਹ ਆਮ ਆਦਮੀ ਪਾਰਟੀ ਨੂੰ ਭੁਗਤੀ ਆ, ਹੁਣ ਉਹ ਕਿੰਨੀ ਭਾਜਪਾ ਨੂੰ ਤੇ ਕਿੰਨੀ ਆਮ ਆਦਮੀ ਪਾਰਟੀ ਨੂੰ ਭੁਗਤਦੀ ਆ, ਉਹ ਸਾਰੀ ਜਿਹੜੀ ਹੈਗੀ ਆ ਡੈਫੀਨੇਸ਼ਨ ਸਾਹਮਣੇ ਆਊਗੀ।
ਜੀ ਜੀ ਬਿਲਕੁਲ ਜੀ। ਦੂਜੇ ਬੰਨੇ ਸਰਦਾਰ pargat singh ਹੋਣਾਂ ਦੇ ਵੱਲੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉੱਤੇ ਕਾਫੀ ਤਿੱਖੀਆਂ ਟਿੱਪਣੀਆਂ ਜਿਹੜੀਆਂ ਨੇ ਕੀਤੀਆਂ ਗਈਆਂ ਨੇ। ਮਹਾਰਾਸ਼ਟਰ ਤੇ ਹੋਰ ਜਿਹੜੇ ਬਾਕੀ ਦੇ ਸੂਬੇ ਹੈਗੇ ਨੇ, ਉੱਥੋਂ ਦੇ ਅਖਬਾਰਾਂ ਦੇ ਵਿੱਚ ਵੱਡੇ ਵੱਡੇ ਪੋਸਟਰ, ਵੱਡੇ ਵੱਡੇ ਇਸ਼ਤਿਹਾਰ ਜਿਹੜੇ ਨੇ 26 ਜਨਵਰੀ ਵਾਲੇ ਦਿਨ ਆਪਾਂ ਕਹਿ ਲਈਏ ਕਿ ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਲਗਵਾਏ ਗਏ ਨੇ। ਸਰਦਾਰ ਅਵਤਾਰ ਸਿੰਘ ਜੀ, ਉਧਰਲੇ ਬੰਨੇ ਮਤਲਬ ਪੰਜਾਬ ਦੇ ਇਸ਼ਤਿਹਾਰ ਇੱਕ ਬੰਨੇ ਤੇ ਪੰਜਾਬ ਕਰਜ਼ੇ ਦੀ ਮਾਰ ਹੇਠ ਹੈ, ਦੂਜੇ ਬੰਨੇ ਵਿੱਤੀ ਆਯੋਗ ਦੀ ਰਿਪੋਰਟ 'ਚ ਪੰਜਾਬ 18ਵੇਂ ਨੰਬਰ ਤੇ ਹੈ। ਮੇਰਾ ਖਿਆਲ ਪੰਜਾਬ ਤੋਂ ਬਾਅਦ ਜਾਂ ਪੰਜਾਬ ਦੇ ਜਿਹੜੇ ਬਰਾਬਰ ਦੇ 2-4 ਰਾਜ ਨੇ, ਉਸ ਤੋਂ ਬਾਅਦ ਸ਼ਾਇਦ ਯੂਨੀਅਨ ਟੈਰੀਟਰੀਜ਼ ਹੀ ਬਚਦੀਆਂ ਹੋਣੀਆਂ।
ਹਾਂ, ਉਹੀ ਰਹਿੰਦੀਆਂ, ਉਹੀ ਰਹਿੰਦੀਆਂ।
ਤੇ ਕਿਵੇਂ ਦੇਖਦੇ ਹੋ ਇਸ ਨੂੰ?
ਹਾਂ ਨਹੀਂ, ਇਹ ਬੜੀ ਦਰਦਨਾਕ ਹਾਲਤ ਆ। ਸੋ ਜਿਹੜੇ ਲੋਕ ਕਹਿੰਦੇ ਸੀ ਵੀ ਅਸੀਂ ਪੰਜਾਬ ਦਾ ਕਰਜ਼ਾ ਵਾਪਸ ਕਰਾਂਗੇ, ਪੰਜਾਬ ਨੂੰ ਕਰਜ਼ਾ ਮੁਕਤ ਕਰਾਂਗੇ, ਉਹ ਪੰਜਾਬ ਤੇ ਕਰਜ਼ਾ ਚੜਾਉਣ ਲੱਗੇ ਹੋਏ ਆ। ਸੋ ਸਾਨੂੰ ਨਹੀਂ ਲੱਗਦਾ ਵੀ ਆਮ ਆਦਮੀ ਪਾਰਟੀ ਦੀਆਂ ਇਹਨਾਂ ਕਾਰਵਾਈਆਂ ਕਰਕੇ ਉਹ ਦੁਬਾਰਾ ਲੋਕ ਆ ਜਿਹੜੇ ਉਸ ਨੂੰ ਮੂੰਹ ਲਾਉਣਗੇ। ਸੋ 26 ਜਨਵਰੀ ਵਾਲੇ ਦਿਨ ਪੂਰੇ ਸਫੇ ਦਾ ਰੰਗਦਾਰ ਇਸ਼ਤਿਹਾਰ ਆ ਜਿਹੜਾ ਮਹਾਰਾਸ਼ਟਰ ਦੇ ਸਾਰੇ ਅਖਬਾਰਾਂ 'ਚ ਛਪਿਆ। ਇਹ pargat singh ਨੇ ਆਪਣੇ ਜਿਹੜਾ ਹੈਗਾ ਸੋਸ਼ਲ ਮੀਡੀਆ ਅਕਾਊਂਟ ਤੇ ਪਾਇਆ।
ਹੂੰ
ਸੋ ਦਿੱਲੀ ਵਿੱਚ ਜਿੰਨੇ ਵੀ ਅਖਬਾਰ ਛਪਦੇ ਨੇ, ਵੱਡੇ ਅਖਬਾਰ, Hindustan Times, Times of India, Dainik Bhaskar, Dainik Jagran, ਦਾ ਟ੍ਰਿਬਿਊਨ, ਮਤਲਬ ਕਿ ਜਿੰਨੇ ਵੀ ਉੱਥੇ ਜਾਂਦੇ ਨੇ, ਉਹਨਾਂ ਵਿੱਚ ਪਿਛਲੇ 2-3 ਮਹੀਨਿਆਂ ਤੋਂ ਲਗਾਤਾਰ ਕਲਰਡ ਪੂਰੇ ਸਫੇ ਦਾ ਇਸ਼ਤਿਹਾਰ ਪੰਜਾਬ ਸਰਕਾਰ ਦਾ ਚੱਲ ਰਿਹਾ।
ਹੂੰ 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 ਹੂੰ
ਸੋ 800 ਕਰੋੜ ਰੁਪਈਆ ਉਹਨਾਂ ਨੇ ਬਜਟ ਰੱਖਿਆ ਸਿਰਫ ਐਡਵਰਟਾਈਜ਼ਮੈਂਟ ਦਾ, ਹਨਾ, ਤੇ 750 ਕਰੋੜ ਰੁਪਈਆ ਇਹਨਾਂ ਦਾ ਉੱਥੋਂ ਦਿੱਲੀ ਸਰਕਾਰ ਨੇ ਰੋਕਿਆ ਹੋਇਆ ਸੀਗੇ, ਜਿਹੜੀਆਂ ਆਮ ਆਦਮੀ ਕਲੀਨਿਕਾਂ ਜਿਹੜੀਆਂ ਉਹਨਾਂ ਨੇ ਬਣਾਈਆਂ ਸੀ।
ਹੂੰ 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 ਜੀ ਜੀ।
ਸੋ
ਮਤਲਬ ਇੱਕ ਤਰ੍ਹਾਂ ਦਾ ਜਿਹੜਾ ਉਧਰੋਂ ਆਣਾ ਇੱਧਰ ਹੀ ਚੱਲ ਜਾਣਾ।
ਹਾਂ ਵੀ ਉਹ 800 ਕਰੋੜ ਰੁਪਈਆ ਜਿਹੜਾ ਹੈਗਾ ਸਿਰਫ ਇਹਦੇ ਤੇ ਲਾ ਕੇ ਪੰਜਾਬ ਦਾ ਖਜ਼ਾਨਾ ਬਰਬਾਦ ਕਰਿਆ ਜਾ ਰਿਹਾ ਹੈਗਾ।
ਹੂੰ
ਸੋ ਇਹ 800 ਕਰੋੜ ਰੁਪਈਆ ਕਿਸਾਨਾਂ ਦਾ ਕਰਜ਼ੇ, ਸੜਕਾਂ ਬਣਾਉਣ, ਗਲੀਆਂ ਨਾਲੀਆਂ ਪੱਕੀਆਂ ਕਰਨ। ਤੁਸੀਂ ਦੇਖੋ ਵੀ ਗੰਦ ਦੇ ਢੇਰ ਪੰਜਾਬ 'ਚ ਥਾਂ ਥਾਂ ਲੱਗੇ ਹੋਏ ਨੇ, ਕੋਈ ਗੰਦ ਨੂੰ ਚੁੱਕਣ ਦੀ ਵਿਵਸਥਾ ਨਹੀਂ।
ਹੂੰ
ਜਲੰਧਰ ਵਰਗੇ ਸ਼ਹਿਰ ਵਿੱਚ, ਲੁਧਿਆਣੇ, ਅੰਮ੍ਰਿਤਸਰ ਵਰਗੇ ਵੱਡੇ ਸ਼ਹਿਰਾਂ ਵਿੱਚ ਵੀ ਜਿਹੜਾ ਗੰਦ ਜਾਂ ਕੂੜਾ ਕਰਕਟ ਚੁੱਕਣ ਦਾ ਹਲੇ ਤੱਕ ਵੀ ਕੋਈ ਸਿਸਟਮ ਨਹੀਂ ਬਣ ਸਕਿਆ, ਕੋਈ ਵੀ ਇਸ ਪਾਸੇ ਜਿਹੜਾ ਧਿਆਨ ਨਹੀਂ ਦੇ ਰਿਹਾ ਹੈਗਾ।
ਹੂੰ ਜੀ।
ਸੋ ਇਹ ਹੈਗਾ ਵੀ ਪੰਜਾਬ ਦੇ ਖਜ਼ਾਨੇ ਤੇ ਬੋਝ ਪਾ ਕੇ ਬਹੁਤ ਦੂਰ ਦੂਰ ਦੀਆਂ ਸਟੇਟਾਂ ਵਿੱਚ, ਗੁਜਰਾਤ ਵਿੱਚ, ਮਹਾਰਾਸ਼ਟਰਾ ਵਿੱਚ ਜਾਂ ਹੋਰ ਥਾਵਾਂ ਤੇ, ਦਿੱਲੀ ਵਿੱਚ, ਕਰਨਾਟਕਾ ਵਿੱਚ, ਇਸ ਥਾਂ ਤੇ ਜਿਸ ਤਰ੍ਹਾਂ ਹੈਗਾ ਵੀ ਇਸ਼ਤਿਹਾਰ ਦਿੱਤੇ ਜਾ ਰਹੇ ਆ, ਜਿਹੜਾ ਬਹੁਤ ਗਲਤ ਹੈ। ਸੋ ਪੰਜਾਬ ਦੇ ਖਜ਼ਾਨੇ ਨੂੰ ਲੁੱਟਿਆ ਜਾ ਰਿਹਾ, ਆਪਾਂ ਇਸ ਸਪਸ਼ਟ ਸ਼ਬਦਾਂ ਵਿੱਚ ਕਹਿ ਰਹੇ ਹੈਗੇ ਹਾਂ।
ਜੀ ਬਿਲਕੁਲ ਜੀ।